ਅੱਜ ਜੋ ਸਿੱਖ ਜਥੇਬੰਦੀਆਂ ਵੱਲੋਂ ਇੱਕ ਧਰਨਾ ਪ੍ਰੋਟੈਸਟ ਕੀਤਾ ਗਿਆ ਕੁਲਵੰਤ ਸਿੰਘ ਮੰਨਣ ਚੀਫ ਸੈਕਟਰੀ ਦੇ ਅੱਗੇ, ਇਸ ਕਰਕੇ ਕਿ ਜੋ ਜਥੇਦਾਰਾਂ ਨੂੰ ਪਿਛਲੇ ਦਿਨੀ ਅੰਤਰਿਮ ਕਮੇਟੀ ਵੱਲੋਂ ਬੇਤੁਕੇ ਹੀ ਹਟਾ ਦਿੱਤਾ ਗਿਆ ਤੇ ਉਸ ਦੇ ਵਿੱਚ ਮਰਿਆਦਾ ਦਾ ਸਿੱਧਾ ਸਿੱਧਾ ਘਾਣ ਕੀਤਾ ਗਿਆ। ਉਸ ਵਿੱਚ ਤਾਲਮੇਲ ਕਮੇਟੀ ਦੇ ਆਗੂ ਹਰਪਾਲ ਸਿੰਘ ਚੱਢਾ ਜੀ ਜੋ ਸਾਡੇ ਨਾਲ ਜੁੜੇ ਹਨ, ਆਪਾਂ ਉਹਨਾਂ ਕੋਲੋਂ ਉਸ ਬਾਰੇ ਪੂਰੀ ਤਰ੍ਹਾਂ ਜਾਣਦੇ ਹਨ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਕਰਦੇ ਹਰਪਾਲ ਸਿੰਘ ਜੀ।
ਪਹਿਲਾਂ ਤਾਂ ਜੀ ਜਿੰਨੇ ਆਪ ਜੀ ਦੇ ਚੈਨਲ ਦੇ ਰਾਹੀਂ ਜਾਂ ਆਪ ਜੀ ਦੇ ਮੀਡੀਆ ਦੇ ਰਾਹੀਂ ਜਿੰਨੇ ਵੀ ਵਿਊਅਰ ਸੁਣ ਰਹੇ ਨੇ, ਮੈਂ ਉਹਨਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਵਾਹਿਗੁਰੂ ਜੀ।
ਹਾਂਜੀ।
ਅਸਲ 'ਚ ਇਹ ਜਿਹੜਾ ਅੱਜ ਦਾ ਜਿਹੜਾ ਧਰਨਾ ਸੀਗਾ ਨਾ ਜੀ, ਇਹ ਸਹੀ ਮਾਇਨਿਆਂ 'ਚ ਜੋ ਸਾਡੇ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਫਸੀਲ ਤੋਂ ਜਿੰਨੇ ਵੀ ਜੋ ਪਿਛਲੇ ਜਿਹੜੇ ਫੈਸਲੇ ਲਏ ਗਏ, ਹੁਣ ਉਸ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਨ ਲਈ ਜੋ ਜਥੇਦਾਰ ਸਾਹਿਬ ਨੇ ਜਿਹੜਾ ਉਹ ਜੋ ਸਟੈਂਡ ਲਿਆ ਸੀ, ਉਹਦੇ ਵਿੱਚ ਇਹ ਜਿਹੜਾ ਬਾਦਲ ਦਲ ਹੈ, ਜਿਹੜਾ ਆਪਣੇ ਆਪ ਨੂੰ ਜਿਹੜਾ ਉਹ ਬਾਦਲ ਦਲ ਅਖਵਾਉਂਦੇ ਨੇ, ਇਹਨਾਂ ਨੇ ਉਹ ਜਿਹੜਾ ਉਸ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਜਾਂ ਉਸ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਹੈ, ਉਹਨੂੰ ਜਿਹੜੀ ਉਹ ਠੇਸ ਪਹੁੰਚਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ, ਔਰ ਉਸ ਅੰਤਰਿਮ ਕਮੇਟੀ ਦੇ ਵਿੱਚ ਉਸ ਗੱਲ ਨੂੰ ਬਿਲਕੁਲ ਉਹ ਜਥੇਦਾਰ ਸਾਹਿਬ ਨੂੰ ਬਿਨਾਂ ਕਿਸੇ ਦੋਸ਼ਾਂ ਦੇ, ਬਿਨਾਂ ਕਿਸੇ ਐਕਸਪਲੇਨੇਸ਼ਨ ਦੇ, ਬਿਨਾਂ ਕਿਸੇ ਕੋਈ ਵੀ ਜਵਾਬ ਤਲਬੀ ਕੀਤਿਆਂ ਜਾਂ ਉਹਨਾਂ ਨਾਲ ਗੱਲਬਾਤ ਕੀਤਿਆਂ ਉਹਨਾਂ ਨੂੰ ਉੱਥੋਂ ਜਿਹੜਾ ਉਹ ਹਿਲਾਤਾ ਔਰ ਉੱਥੋਂ ਹਟਾਤਾ ਔਰ ਉਹ ਦੂਸਰੇ ਜਥੇਦਾਰ ਜੀ ਜਿਹੜੇ ਆ ਉਹ ਅਪਾਇੰਟ ਕਰਤੇ। ਹੁਣ ਇਹ ਗੱਲ ਜਿਹੜੀ ਹੈ, ਇਹ ਜੇ ਕਿਤੇ ਮਰਿਆਦਤ ਵੇ ਨਾਲ ਹੁੰਦੀ ਜਾਂ ਜੋ ਅਕਾਲ ਤਖਤ ਸਾਹਿਬ ਦਾ ਜਿਹੜਾ ਜੋ ਜਿੱਦਾਂ ਉੱਥੇ ਢੰਗ ਤਰੀਕਾ ਹੈਗਾ ਉਹਨੂੰ ਰੱਖਣ ਦਾ ਸ਼੍ਰੋਮਣੀ ਕਮੇਟੀ ਕੋਲੇ, ਜੇ ਉਹਨੂੰ ਰੱਖਿਆ ਜਾਂਦਾ ਤੇ ਸ਼ਾਇਦ ਇੰਨਾ ਰੋਸ ਨਾ ਪੈਦਾ ਹੁੰਦਾ।
ਜੀ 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 ਜੀ
ਹੁਣ ਜਿਹੜਾ ਰੋਸ ਪੈਦਾ ਹੋਇਆ, ਰੋਸ ਕੱਲਾ ਇਹਨਾਂ ਗੱਲਾਂ ਨਾਲ ਨਹੀਂ ਪੈਦਾ ਹੋਇਆ, ਰੋਸ ਪੈਦਾ ਹੋਇਆ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜੀ ਮਾਨਤਾ ਹੈ, ਜਿਹਨੂੰ ਸਰਵਉੱਚ ਆਪਾਂ ਆਪਾਂ ਮੰਨਦੇ ਹਾਂ ਸਿੱਖ ਕੌਮ ਦੇ ਵਿੱਚ ਵੀ ਸਾਡੀ ਸਭ ਤੋਂ ਸਰਵਉੱਚ ਸਥਾਨ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ।
ਜੀ ਜੀ
ਤੇ ਜੇ ਉਹਨਾਂ ਦੀ ਮਾਨਤਾ ਨੂੰ ਹੀ ਕੋਈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਕੋਈ ਜੇ ਕੋਈ ਚੈਲੰਜ ਕਰੇਗਾ, ਜਾਂ ਹੁਣ ਕੱਲ੍ਹ ਦੀ ਕੱਲ੍ਹ ਦੀ ਹਾਂ ਕੱਲ੍ਹ ਦੀ ਅਖਬਾਰ ਦੇ ਵਿੱਚ ਮੈਂ ਬਿਆਨ ਪੜ੍ਹਿਆ ਸੀ ਸਰਦਾਰ ਕੁਲਵੰਤ ਸਿੰਘ ਮੰਨਣ ਉਹਨਾਂ ਦਾ ਵੀ ਹਾਂਜੀ ਜੀ ਉਹ ਮੇਰੀ ਕੰਸੈਂਟ ਤੋਂ ਲਏ ਬਗੈਰ ਅੰਤਰਿਮ ਕਮੇਟੀ ਨੇ ਉਹ ਫੈਸਲਾ ਲੈ ਲਿਆ ਤੇ ਮੈਨੂੰ ਇਸ ਬਾਰੇ ਰੋਸ ਹੈ ਤੇ ਮੈਨੂੰ ਇਸ ਬਾਰੇ ਪਤਾ ਨਹੀਂ ਸੀਗਾ।
ਜੀ
ਹੁਣ ਜੇ ਮੰਨ ਲਓ ਇਹ ਗੱਲ ਸੱਚਾਈ ਹੈ ਤੇ ਫਿਰ ਅੱਜ ਜੇ ਅਸੀਂ ਤੁਹਾਡੇ ਕੋਲੇ ਤੁਹਾਡੇ ਲਈ, ਇਹਨਾਂ ਦੇ ਲਈ ਅਰਦਾਸ ਕਰਨ ਲਈ ਗਏ ਸਾਂ।
ਜੀ ਜੀ
ਇਹਨਾਂ ਲਈ ਉਹ ਜਿਹੜਾ ਪਾਠ ਉੱਥੇ ਆਪਾਂ ਕੀਤਾ ਹੈ, ਉਹ ਅਰਦਾਸ ਵੀ ਇਹਨਾਂ ਦੀ ਸੁਮੱਤ ਵਾਸਤੇ ਹੀ ਕੀਤੀ ਹੈ।
ਜੀ।
ਤੇ ਜੇ ਉਸ ਗੱਲ ਦੇ ਵਿੱਚ ਇਹਨਾਂ ਨੂੰ ਇਹ ਸੀਗਾ ਵੀ ਇਹਨਾਂ ਦੇ ਮਨ ਦੇ ਅੰਦਰ ਜਿਹੜੀ ਉਹ ਜ਼ਮੀਰ ਜਿਹੜੀ ਹੈ ਉਹ ਸਿੱਖਾਂ ਪ੍ਰਤੀ ਜਾਂ ਸਿੱਖੀ ਪ੍ਰਤੀ ਜੇ ਜਾਗਦੀ ਸੀ, ਤੇ ਫਿਰ ਉੱਥੇ ਵਿਰੋਧ ਕਰਨ ਦੀ ਕੀ ਲੋੜ ਸੀ?
ਜੀ।
ਇੱਕ ਸਿੱਖ ਹੋ ਕੇ
ਮੈਂ ਮੈਂ ਇੱਕ ਮਿੰਟ ਚੱਢਾ ਜੀ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਅਗਰ ਮੰਨਣ ਜੀ ਨੇ ਇੰਨੀ ਗੱਲ ਕੀਤੀ ਹੈ ਤੇ ਮੰਨਣ ਜੀ ਉਸ ਦਿਨ ਜਦੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਉਦੋਂ ਇਹ ਮੀਡੀਆ ਦੇ ਮੁਖਾਤਬ ਕਿਉਂ ਨਹੀਂ ਹੋਏ ਸੀ ਫਿਰ?
ਮੈਂ ਉਹੀ ਤੇ ਗੱਲ ਕਹਿਣ ਜਾ ਰਿਹਾ ਜੀ। ਚਲੋ ਉਹ ਤੇ ਫਿਰ ਅਜੇ ਹੈਗੀ, ਅੱਜ ਜਿੰਦੀ ਜਾਗਦੀ ਉਦਾਹਰਣ, ਜਿਹੜਾ ਵੀ ਕੋਈ ਸਿੱਖ ਹੈ, ਚਾਹੇ ਉਹ ਕਿਸੇ ਵੀ ਦਲ ਤੋਂ ਹੋਵੇ, ਮੈਂ ਕਹਿੰਦਾ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਹੀ ਕਿਉਂ ਨਾ ਹੋਵੇ, ਜੇ ਕੋਈ ਉਹ ਸਿੱਖ ਹੈ ਤੇ ਉਹਨੂੰ ਪਾਠ ਦਾ ਜਾਂ ਅਰਦਾਸ ਹੁੰਦਿਆਂ ਦਾ ਉਹਨੂੰ ਉਹਦਾ ਆਦਰ ਸਤਿਕਾਰ ਕਰਨਾ ਚਾਹੀਦਾ ਸੀ।
ਜੀ ਜੀ। ਬਿਲਕੁਲ।
ਇੱਧਰ ਇੱਧਰ ਪਾਠ ਹੋ ਰਿਹਾ ਹੈ, ਉਧਰ ਉਹ ਆਪਣੀ ਜਿਹੜੀ ਹੈ ਉਹ ਮੈਨ ਪਾਵਰ ਦਿਖਾ ਕੇ ਆਪਣੇ ਵਰਕਰਾਂ ਨੂੰ ਬੁਲਾ ਕੇ ਤੇ ਉਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਔਰ ਉੱਥੇ ਕਹਿ ਰਹੇ ਹੈ, ਪੁਲਿਸ ਨੂੰ ਕਹਿ ਰਹੇ ਵੀ ਇਹਨਾਂ ਨੂੰ ਚੁਕਾ ਦਿਓ ਇੱਥੋਂ, ਪਾਠ ਅਸੀਂ ਨਹੀਂ ਹੋਣ ਦੇਣਾ। ਉਹ ਯਾਰੋ ਗੁਰਬਾਣੀ ਤੇ ਪਾਠ ਜਿਹੜਾ ਉਹ ਤੇ ਉਹ ਸਰਬ ਸਾਂਝਾ ਹੈ, ਉਹਨੂੰ ਤੁਸੀਂ ਕਿੱਦਾਂ ਆਪਣੇ ਹੱਕ 'ਚ ਜਾਂ ਆਪਣੀ ਗੱਲ ਦੇ ਵਿੱਚ ਕਿੱਦਾਂ ਕਰ ਲਓਗੇ? ਜੇ ਅਰਦਾਸ ਹੋ ਰਹੀ ਹੈ, ਅਰਦਾਸ ਦੇ ਵਿੱਚ
ਨਹੀਂ ਚੱਢਾ ਜੀ, ਜਿਹੜੀ ਤੁਹਾਡੀ ਤੂੰ ਤੂੰ ਜਿਹੜੀ ਤੁਹਾਡੀ ਤੂੰ ਤੂੰ ਮੈਂ ਮੈਂ ਹੋ ਰਹੀ ਸੀ ਉਦੋਂ ਕੀ ਹੋਇਆ ਸੀਗਾ? ਉਦੋਂ ਜਿਹੜਾ ਕੋਈ ਕੈਮਰੇ ਵਗੈਰਾ ਖੋਏ ਗਏ ਸੀ?
ਨਹੀਂ ਜੀ ਨਹੀਂ, ਉਦੋਂ ਮਾਈਕ ਖੋਲੇ, ਮਾਈਕ ਖੋਹ ਕੇ ਵੀ ਇਹਨਾਂ ਨੂੰ ਅਸੀਂ ਅਰਦਾਸ ਵੀ ਨਹੀਂ ਕਰਨ ਦੇਣੀ। ਔਰ ਉਧਰ ਦੇਖੋ ਗੁਰੂ ਸਾਹਿਬਾਨ ਨੂੰ ਅਰਦਾਸ ਕੀਤੀ ਜਾ ਰਹੀ ਹੈ ਔਰ ਉਧਰ ਵੇਖੋ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ।
ਠੀਕ ਹੈ ਜੀ।
ਦੇਖੋ ਕਿਹੜਾ ਸਿੱਖ ਹੈ, ਅਰਦਾਸ ਦੇ ਚਾਰ ਲਫ਼ਜ਼ ਵੀ ਕਿਤੇ ਕਿਸੇ ਦੇ ਕੰਨੀ ਪੈ ਜਾਣ, ਉਹ ਹੱਥ ਜੋੜ ਕੇ ਉੱਥੇ ਖੜਾ ਹੋ ਜਾਂਦਾ ਹੈ। ਉਹਨੂੰ ਅਰਦਾਸ ਦੇ ਪ੍ਰਤੀ ਜਿਹੜਾ ਉਹ ਸਤਿਕਾਰ ਜਿਹੜਾ ਉਹਦਾ ਕਰਨਾ ਬਣਦਾ ਹੈ।
ਵਾਹਿਗੁਰੂ। ਚੱਢਾ ਜੀ, ਮੈਂ ਇਹ ਸਿੱਧੀ ਸਿੱਧੀ ਫਿਰ ਇਹ ਜਿਹੜੇ ਜਿਹੜੇ ਇਹਨਾਂ ਨੇ ਬੰਦੇ ਸੱਦੇ ਸੀ ਉਹ ਇਹਨਾਂ ਦੇ ਇੱਥੋਂ ਲੋਕਲ ਤਾਂ ਹੋ ਨਹੀਂ ਸਕਦੇ, ਕਿਉਂਕਿ ਲੋਕਲ ਤਾਂ ਤੁਹਾਨੂੰ ਵੀ ਜਾਣਦੇ ਸਾਰੇ ਤਕਰੀਬਨ, ਤੇ ਉਹ ਟਾਸਕ ਫੋਰਸ ਤਾਂ ਨਹੀਂ ਸੱਦੀ ਹੋਈ ਸੀ ਕਿਤੇ ਇਹਨਾਂ ਨੇ ਆਪਣੀ?
ਮੈਂ ਨਹੀਂ, ਉਹ ਟਾਸਕ ਫੋਰਸ ਤਾਂ ਚਲੋ ਮੇਬੀ ਸ਼ਾਇਦ ਹੋਵੇ ਜੀ, ਕਿਉਂਕਿ ਅਸੀਂ ਉਹ ਸਾਨੂੰ ਪੁਲਿਸ ਨੇ ਜਿਹੜਾ ਹੈ ਉਹਨਾਂ ਦੇ ਉੱਥੇ ਅੱਗੇ ਤੱਕ ਉਹ ਜਿਹੜਾ ਉਹ ਜਾਣ ਨਹੀਂ ਦਿੱਤਾ। ਉੱਥੇ ਇਹਨਾਂ ਨੇ ਆਪਣਾ ਉਹ ਜਿਹੜਾ ਉਹ ਜ਼ੋਰ ਜਮਾਇਸ਼ ਕਰਨ ਵਾਸਤੇ ਜਿਹੜੇ ਉਹ ਬੁਲਾਏ ਸਨ ਉੱਥੇ ਸੌ ਦੋ ਸੌ ਬੰਦਾ। ਪਰ ਅਸੀਂ ਹਕੀਕਤ ਇਹ ਕਹਿੰਦੇ ਆ ਵੀ ਜਿਹੜਾ ਮੰਨ ਲਓ ਮੈਂ ਹੀ ਆ ਜੀ, ਮੈਂ ਮੈਂ ਕਹਿੰਦਾ ਮੇਰੇ 'ਚ ਵੀ ਸੌ ਗਲਤੀਆਂ ਹੋ ਸਕਦੀਆਂ, ਸੌ ਖਾਮੀਆਂ ਹੋ ਸਕਦੀਆਂ ਨੇ, ਪਰ ਜੇ ਕਿਤੇ ਕੋਈ ਸਿੱਖੀ ਦੀ ਜਾਂ ਸਾਡੇ ਮਰਿਆਦਾ ਦੀ ਜਾਂ ਸਾਡੇ ਧਰਮ ਦੀ ਗੱਲ ਹੈ, ਉੱਥੇ ਤੇ ਹਰ ਇੱਕ ਸਿੱਖ ਦਾ ਫਰਜ਼ ਬਣਦਾ ਉਹਨੂੰ ਨਤਮਸਤਕ ਹੋ ਜਾਣਾ ਚਾਹੀਦਾ।
ਜੀ ਜੀ। ਬਿਲਕੁਲ ਜੀ, ਬਿਲਕੁਲ ਜੀ।
ਅੱਜ ਜੇ ਪਾਠ ਹੋ ਰਿਹਾ ਸੀ, ਜੇ ਅਰਦਾਸ ਹੋ ਰਹੀ ਸੀ, ਜੇ ਤੁਸੀਂ ਸਿੱਖ ਹੋ, ਜਿੰਦੀ ਜਾਗਦੀ ਜ਼ਮੀਰ ਵਾਲੇ ਸਿੱਖ ਹੋ, ਤੁਸੀਂ ਕਿਸੇ ਧੜੇ ਦੇ ਤਰਫਦਾਰੀ ਨਹੀਂ ਕਰਦੇ, ਤੁਸੀਂ ਅਰਦਾਸ 'ਚ ਸ਼ਾਮਲ ਹੋ ਜਾਓ, ਤੁਸੀਂ ਉਸ ਉਸ ਪਾਠ ਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਕੇ ਬਾਣੀ ਪੜ੍ਹ ਲਓ।
ਬਿਲਕੁਲ ਜੀ।
ਗੱਲ ਕਿੱਡੀ ਕੁ?
ਬਿਲਕੁਲ ਜੀ।
ਇਹਨਾਂ ਦੀ ਸੋਚ ਹੀ ਨਹੀਂ, ਇਹਨਾਂ ਨੇ ਬਾਣੀ ਦਾ ਵੀ ਅਰਦਾਸ ਦਾ ਵੀ ਜਿਹੜਾ ਵਿਰੋਧ ਕੀਤਾ ਹੈ, ਇਹਦਾ ਲੇਖਾ ਜੋਖਾ ਇਹਨਾਂ ਨੂੰ ਇੱਥੇ ਹੀ ਆਪਣੇ ਜੀਂਦਿਆਂ ਜੀ ਹੀ ਆਪਣੀ ਇਸੇ ਧਰਤੀ ਦੇ ਉੱਤੇ ਉਹ ਦੇਣਾ ਪਏਗਾ। ਸਿੱਖ ਕਦੀ ਇਹਨਾਂ ਨੂੰ ਮਾਫ ਨਹੀਂ ਕਰਨਾ।
ਫਿਰ ਇਹ ਅੱਜ ਅੱਜ ਇੱਕ ਹੋਰ ਅੱਜ ਇੱਕ ਹੋਰ ਬੇਅਦਬੀ ਹੋ ਗਈ ਨਾ ਇੱਕ ਸਮੇਂ ਲਈ ਤਾਂ,
ਹਕੀਕਤ ਹੈ ਜੀ, ਸੱਚ ਤਾਂ ਇਹੀ ਹੈ। ਉਹੀ ਉਹ ਜਿਵੇਂ ਜਿਵੇਂ ਬਹਿਬਲ ਕਾਂਡ ਉੱਥੇ ਹੋਇਆ ਸੀ, ਜਿੱਥੇ ਉਹ ਬਾਣੀ ਪੜ੍ਹਦਿਆਂ ਨੂੰ ਸਵੇਰੇ ਉੱਥੇ ਜਿਹੜਾ ਉਹ ਲਾਠੀ ਚਾਰਜ ਕਰ, ਗੋਲੀਆਂ ਮਾਰ, ਉਹ ਕਰ, ਉਹ ਵੀ ਇਹਨਾਂ ਦੀ ਸਰਕਾਰ ਵੇਲੇ ਉਹ ਵੀ ਇਹਨਾਂ ਨੇ ਕੀਤਾ।
ਕਿਉਂਕਿ ਇਹ ਕਿਉਂਕਿ ਮੈਂ ਤੁਹਾਡੀ ਜਿੰਨੀ ਕੁ ਵੀਡੀਓ ਮੈਨੂੰ ਨਜ਼ਰ ਆਈ, ਉਹਦੇ ਵਿੱਚ ਤੁਸੀਂ ਇਹ ਕਹਿ ਰਹੇ ਹੋ ਕਿ ਮਾਰ ਦੋ ਗੋਲੀਆਂ, ਆਪਾਂ ਇੱਥੇ ਬੈਠ ਕੇ ਪਾਠ ਕਰਨਾ, ਇਹ ਗੱਲ ਸੁਣਨ ਦੇ ਵਿੱਚ ਆ ਰਹੀ ਉੱਥੇ।
ਹਾਂ ਬਿਲਕੁਲ ਜੀ, ਹਕੀਕਤ ਹੈ, ਸੱਚ ਹੈ। ਜਦੋਂ ਉਹ ਇਸ ਗੱਲ ਤੇ ਹਾਵੀ ਹੋ ਗਏ ਜਾਂ ਜਿਸ ਤਰ੍ਹਾਂ, ਮੈਂ ਕਿਹਾ ਜੀ ਬਸ ਸਾਨੂੰ ਮਾਰ ਦਿਓ ਗੋਲੀਆਂ, ਪਰ ਅਸੀਂ ਪਾਠ ਤਾਂ ਇੱਥੇ ਬਹਿ ਕੇ ਕਰਾਂਗੇ, ਪਾਠ ਕਰੋ ਸਾਨੂੰ ਕੋਈ ਨਹੀਂ ਰੋਕ ਸਕਦਾ ਜੀ।
ਤੇ ਸਰ ਪ੍ਰਸ਼ਾਸਨ ਨੇ ਕੁਛ ਨਹੀਂ ਵਿੱਚ ਕੀਤਾ।
ਪ੍ਰਸ਼ਾਸਨ ਤਾਂ ਵਿਚਾਰਾ ਬੇਵਸ ਸੀਗਾ ਜੀ। ਪ੍ਰਸ਼ਾਸਨ ਤਾਂ ਇਹ ਸੀ ਵੀ ਸਾਡਾ ਲਾਅ ਐਂਡ ਆਰਡਰ ਮੇਨਟੇਨ ਹੋ ਜੇ, ਵੀ ਹਾਂ ਵੀ ਕਿਤੇ ਉਹ ਆਪਸ ਕਿਤੇ ਕਲੈਸ਼ ਨਾ ਖੜਾ ਹੋ ਜੇ। ਪਰ ਅਸੀਂ ਤਾਂ ਦੇਖੋ ਜੀ, ਕੋਈ ਕਿਸੇ ਵੀ ਹਥਿਆਰ ਨਾਲ, ਕੋਈ ਕਿਸੇ ਆਪਣਾ ਇੱਥੋਂ ਤੱਕ ਕਿ ਕਿਸੇ ਹੱਥਾਂ ਦੇ ਵਿੱਚ ਸ੍ਰੀ ਸਾਹਿਬ ਵੀ ਨਹੀਂ ਅਸੀਂ ਲੈ ਕੇ ਗਏ। ਅਸੀਂ ਤੇ ਸ਼ਾਂਤਮਈ ਆਪਣਾ ਜਿਹੜਾ ਸਾਡਾ ਰੋਸ ਸੀ ਨਾ, ਉਹ ਰੋਸ ਕਰਨ ਜ਼ਰੂਰ ਜਾਣਾ ਸੀ ਸਾਡਾ।
ਤੇ ਸਰ ਇਹਦਾ ਐਂਡ ਹੁਣ ਕੀ ਨਿਕਲਿਆ ਅੱਜ?
ਐਂਡ ਤੇ ਅਸੀਂ ਜੋ ਪ੍ਰੋਗਰਾਮ ਲਿਖਿਆ ਸੀਗਾ ਜੀ, ਉਹਨੂੰ ਅਸੀਂ ਪੂਰਾ ਉਸ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ, ਉਸ ਪ੍ਰਮਾਤਮਾ ਨੇ ਅਸੀਸ ਦਿੱਤੀ ਤੇ ਅਸੀਂ ਉਹ ਜਿਹੜੀ ਅਰਦਾਸ ਕਰਕੇ ਆਏ ਹਾਂ ਵੀ ਪ੍ਰਮਾਤਮਾ ਇਹਨਾਂ ਨੂੰ ਸੁਮੱਤ ਬਖਸ਼, ਇਹ ਹੀ ਸਿੱਖ ਇਹ ਹੀ ਸਿੱਖ ਜਿਹੜੇ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਵ 'ਚ ਨਾ ਖੜੇ ਹੋਣ। ਔਰ ਮੈਂ ਉੱਥੇ ਇੱਕ।